ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਪਹਿਲਾਂ ਤਾਂ ਮਾਫੀ ਚਾਹੁੰਦੇ ਹਾਂ, ਬਹੁਤ ਟਾਈਮ ਹੋ ਗਿਆ ਵੀਡੀਓ ਨਹੀਂ ਪਾਈ ਕੋਈ। ਅੱਜ ਕਾਫੀ ਟਾਈਮ ਬਾਅਦ ਆ ਬਲੌਗ ਬਣਾਉਣ ਲੱਗੇ ਹਾਂ। ਤੇ ਅੱਜ ਦੇ ਬਲੌਗ ਬਣਾਉਣ ਦਾ ਮਕਸਦ ਇਹ ਆ ਕਿ ਆਪਾਂ ਚੱਲੇ ਆ, ਆਹ ਜਿਹੜਾ ਪਲਟੀਨਾ ਗਾ, ਇਹ ਆਪਾਂ ਅੱਜ ਵੇਚ ਕੇ ਆਉਣਾ। ਇਹ ਵੀ ਆਪਾਂ ਬਰਨਾਲੇ ਲਿਆ ਸੀ ਤੇ ਹੁਣ ਇਹ ਬਰਨਾਲੇ ਹੀ ਵੇਚਣ ਜਾਣਾਗਾ ਤੇ ਇਸ ਮੁੰਡੇ ਨੇ ਜਾਣਾ ਨਾਲ ਆਪਣੇ। ਸਾਡੇ ਇਸ ਬੱਚੇ ਨੂੰ ਚਾਅ ਏ ਤੇਲ ਚੋਣ ਦਾ। ਉਰੇ ਆ ਹੁਣ, ਕਿੱਧਰ ਲੁਕ ਗਿਆ? ਇਹਨੂੰ ਚਾਅ ਏ, ਇਹ ਕਹਿੰਦੀ ਵੀ ਛੇਤੀ ਛੇਤੀ ਮੈਨੂੰ ਦੱਸ ਦਿਓ। ਇਹਨੇ ਚੋਣਾ ਏ ਤੇਲ, ਇਹਨੂੰ ਲਾਲਚ ਆ ਪੈਸੇ ਬਣਾਉਣ ਦਾ। ਇੱਧਰ ਝਾਕ, ਕਿੱਧਰ ਲੁਕੀ ਬੈਠੀ ਆ? ਇਹਨੂੰ ਲਾਲਚ ਆ ਪੈਸੇ ਬਣਾਉਣ ਦਾ। ਤੇ ਭੂਆ ਹੁਣੀ ਆਏ ਵੇ ਆਗੇ, ਇਹ ਵਿਆਹ ਲੈ ਕੇ ਆਏ ਆ, ਭੂਆ ਦੇ ਮੁੰਡੇ ਦਾ ਵਿਆਹ ਏ। ਤੇ ਵਿਆਹ ਦੀ ਵੀ ਆਪਾਂ ਵੀਡੀਓ ਪਾਵਾਂਗੇ, ਫਿਰ ਵਿਆਹ ਦਾ ਵੀ ਬਲੌਗ ਪਾਵਾਂਗੇ। ਜੇ ਆਪਾਂ ਨਵਾਂ ਮੋਟਰਸਾਈਕਲ ਲੈ ਕੇ ਆਉਣਾ, ਉੱਥੇ ਦੇਖੇ ਤਾਂ ਹੈਗੇ, ਪਲਸਰ ਵੀ ਦੇਖਿਆ, ਪਲਟੀਨਾ ਵੀ ਹੋਰ ਦੇਖਿਆ ਤੇ ਡਿਸਕਵਰ ਵੀ ਦੇਖਿਆ ਤੇ ਬੁਲਟ ਵੀ ਦੇਖਿਆ। ਦੇਖਦੇ ਹਾਂ ਜਾ ਕੇ ਉੱਥੇ ਕਿਹੜੇ ਦੀ ਰਾਏ ਬਣਦੀ ਆ। ਇਹ ਅੱਜ ਆਪਾਂ ਵੇਚ ਕੇ ਆਉਣਾਗਾ ਤੇ ਨਵਾਂ ਇੱਕ ਲੈ ਕੇ ਆਉਣਾਗਾ। ਆਪਾਂ ਹੋ ਗਏ ਰੈਡੀ ਤੇ ਆਪਾਂ ਤੁਰਦੇ ਹਾਂ ਹੁਣ ਬਰਨਾਲੇ ਨੂੰ ਤੇ ਮਿਲਦੇ ਹਾਂ ਫਿਰ ਸਿੱਧੇ ਰਸਤੇ 'ਚ ਬਰਨਾਲੇ ਪਹੁੰਚ ਕੇ। ਚੱਲੀਏ ਵੀ, ਚਲੋ। ਪਹਿਲਾਂ ਪਵਾ ਲਿਆ ਆਪਾਂ ਤੇਲ, ਮੋਟਰਸਾਈਕਲ 'ਚ ਤੇਲ ਥੋੜਾ ਏ। ਆਪਾਂ ਪਹੁੰਚ ਗਏ ਹਾਂ ਜੀ ਏਜੰਸੀ ਦੇ ਵਿੱਚ। ਪਹਿਲਾਂ ਆਪਾਂ ਇਹਦਾ ਸੌਦਾ ਦੇਖਾਂਗੇ ਵੀ ਇਹਦੇ ਬਾਰੇ ਕੀ ਕਹਿੰਦੇ ਹੈਗੇ। ਜੇ ਵਧੀਆ ਰੇਟ ਤੇ ਕੱਟਦੇ ਹੋਏ ਤਾਂ ਆਪਾਂ ਇਹ ਇੱਥੇ ਕਟਾ ਦਿਆਂਗੇ, ਨਹੀਂ ਫਿਰ ਜਾਵਾਂਗੇ ਆਪਾਂ ਏਜੰਸੀ। ਉਧਰ ਵੈਸੇ ਨਾਈ ਵਾਲੇ ਰੋਡ ਆ, ਉਧਰ ਮਾਰਕੀਟ ਫੁੱਲ ਆ, ਕਾਫੀ ਵੱਡੀ ਮਾਰਕੀਟ ਆ ਸੈਕਿੰਡ ਹੈਂਡ ਮੋਟਰਸਾਈਕਲਾਂ ਦੀ। ਤੇ ਚੱਲਦੇ ਹਾਂ ਹੁਣ ਆਪਾਂ ਅੰਦਰ, ਕਰਦੇ ਹਾਂ ਗੱਲਬਾਤ।
ਜੀ। ਮੋਟਰਸਾਈਕਲ ਆਪਾਂ ਦੇਖ ਲਿਆ ਤੇ ਹਲੇ ਆਪਣਾ ਡਿਸਾਈਡ ਨਹੀਂ ਹੋ ਰਿਹਾ ਵੀ ਆਪਾਂ ਸਟੰਟਰ ਲਈਏ ਜਾਂ ਕਲਾਸਿਕ ਲਈਏ। ਆਹ ਇੱਕ ਗਨ ਗ੍ਰੇ ਕਲਰ ਰੈਡੀ ਹੋਇਆ ਜੀ, ਤੇ ਆਪਾਂ ਜਿਹੜਾ ਪਸੰਦ ਕਰਿਆ ਉਹ ਆਹ ਬਲੈਕ ਆ। ਬਾਕੀ ਪਸੰਦ ਵੀ ਆਪਾਂ ਡਿਸਾਈਡ ਹਾਲੇ ਕੋਈ ਕਰਿਆ ਨਹੀਂ ਹੈਗਾ ਵੀ ਆਪਾਂ ਇਹੀ ਲੈਣਾ, ਬਲੈਕ ਹੀ ਲੈਣਾ ਗਾ। ਤੇ ਆਹ ਕਮਾਂਡੋ ਕਲਰ ਵੀ ਖੜਾ ਗਾ। ਵੈਸੇ ਦੇਖਦੇ ਹਾਂ ਆਪਾਂ ਨੂੰ ਜੇ ਇਹ ਵਧੀਆ ਲੱਗਿਆ ਤਾਂ ਆਪਾਂ ਵੀ ਗਨ ਗ੍ਰੇ ਲੈ ਲਾਂਗੇ, ਪਰ ਉਹਦੀ ਬੁਕਿੰਗ ਛੇਤੀ ਮਿਲਦਾ ਨਹੀਂ, ਇੱਕ ਵੇਟਿੰਗ ਆ ਥੋੜ੍ਹੀ ਜਿਹੀ। ਦੇਖਦੇ ਹਾਂ ਆਪਾਂ ਜੇ ਆਹ ਠੀਕ ਲੱਗਿਆ ਆਪਾਂ ਨੂੰ ਆਹ ਲੈ ਲਾਂਗੇ।
ਆਹੀ ਲੈ ਲੈਣੀ।
ਇਹੀ ਲਈਏ ਬਲੈਕ ਐਂਡ ਦੇਖਦੇ ਹਾਂ, ਟਰਾਈ ਹੋ ਰਹੀ ਹੈਗੀ, ਦੇਖਦੇ ਹਾਂ ਆਪਾਂ ਫੇਰ ਡਿਸਾਈਡ ਕਰ ਦਿਆਂਗੇ। 21 ਮਾਡਲ ਹੈ ਵੀਰੇ, ਸਾਰੀ ਵੀ ਸਰਵਿਸਾਂ ਏਜੰਸੀ ਤੋਂ ਹੋਈਆਂ ਵੀਆਂ ਇਹਦੀਆਂ, ਚਾਬੀ ਪਾਨਾ ਬਾਹਰੋਂ ਕਦੇ ਨਹੀਂ ਕੁਛ ਲੱਗਿਆ। ਹਾਂਜੀ, ਆਪਣੀ ਇੱਥੇ ਜਿਹੜਾ ਆਪਣਾ ਪਲਟੀਨਾ ਦੇਣਾ ਸੀ ਉਹਦੀ ਤਾਂ ਨਹੀਂ ਗੱਲਬਾਤ ਬਣੀ, ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਵਾਲਾ ਲੈ ਕੇ ਉੱਧਰ ਏਜੰਸੀ ਦੇ ਵਿੱਚ, ਕਿਉਂਕਿ ਏਜੰਸੀ 'ਚ ਪਿਛਲੀ ਵਾਰ ਵੀ ਵਧੀਆ ਪੈਸੇ ਲਾਉਂਦੇ ਸੀਗੇ। ਤੇ ਦੇਖਦੇ ਹਾਂ ਜੇ ਆਪਣੇ ਵਾਲਾ ਇਹ ਵਧੀਆ ਵਿਕ ਗਿਆ ਆਪਾਂ ਇਹ ਉੱਧਰ ਸੇਲ ਕਰਿਆਵਾਂਗੇ, ਇੱਥੇ ਆ ਕੇ ਫਿਰ ਨਵਾਂ ਤਾਂ ਆਪਾਂ ਨੂੰ ਮਿਲ ਹੀ ਜਾਣਾ। ਆਪਾਂ ਆ ਗਏ ਹਾਂ ਜੀ ਬਜਾਜ ਬਰਨਾਲਾ ਏਜੰਸੀ।
ਇਹ ਤਾਂ ਦੀਪ ਬਾਈ ਕੋਲੇ ਆਏ ਨੇ।
ਆਪਾਂ ਨਵਾਂ ਲਿਆ ਸੀਗਾ ਮੋਟਰਸਾਈਕਲ ਇੱਥੋਂ 21 ਮਾਡਲ, ਤੇ ਹੁਣ ਆਪਾਂ ਉਹ ਇੱਥੇ ਕਟਾ ਕੇ ਜਾਣਾ ਗਾ।
ਦੇਖ ਲਓ ਇਹ।
ਬਾਈ ਨਾਲ ਗੱਲ ਹੋਈ ਸੀਗੀ, ਦੇਖਦੇ ਹਾਂ ਆਪਣਾ ਇੱਥੇ ਕੀ ਰੇਟ ਲੱਗਦਾ ਜੀ। ਦੇਖੋ ਬਾਈ ਕਹਿੰਦਾ ਕੱਲ੍ਹ ਨੂੰ ਪੈਸੇ ਚੰਗੇ ਲਵਾ ਦੂੰਗਾ, ਤੇ ਆਪਣਾ ਫਾਇਦੇ 'ਚ ਹੀ ਆ ਜੇ ਆਪਣਾ ਮੋਟਰਸਾਈਕਲ ਚੰਗੇ ਪੈਸਿਆਂ ਦਾ ਕੱਟਿਆ ਜਾਵੇ। ਤੇ ਚੱਲਦੇ ਹਾਂ ਫਿਰ ਆਪਾਂ ਪਿੰਡ ਨੂੰ। ਮੋਟਰਸਾਈਕਲ ਆਪਾਂ ਇੱਥੇ ਬਜਾਜ ਵਾਲਿਆਂ ਦੇ ਇੱਥੇ ਲਾ ਜਾਂਦੇ ਹਾਂ, ਇੱਥੋਂ ਹੀ ਆਪਾਂ ਨਵਾਂ ਕਢਾਇਆ ਸੀਗਾ ਤੇ ਸਾਰੀਆਂ ਸਰਵਿਸਾਂ ਇੱਥੋਂ ਹੋਈਆਂ ਸੀ। ਤਾਂ ਮੋਟਰਸਾਈਕਲ ਆਪਾਂ ਇੱਥੇ ਖੜਾ ਚੱਲੇ ਹਾਂ ਇੱਧਰ ਅੰਦਰ ਹੀ, ਤੇ ਉਹ ਸਾਹਮਣੇ ਬੱਸ ਅੱਡਾ ਗਾ, ਆਪਾਂ ਇੱਥੋਂ ਬੱਸ 'ਤੇ ਚਲੇ ਜਾਵਾਂਗੇ। ਤੂੜੀ ਤਾੜੀ ਬਣਦੀ ਆ ਯਾਰ, ਸੁਬਾਹ ਕਿੱਥੇ ਅੱਖਾਂ ਉੱਖਾਂ ਫੇਰ ਭਰਾਉਂਦੇ ਆਵਾਂਗੇ। ਤੇ ਹੁਣ ਆਪਾਂ ਬੱਸ 'ਤੇ ਚਲੇ ਜਾਵਾਂਗੇ ਪਿੰਡ ਨੂੰ, ਸੁਬਾਹ ਫੇਰ ਬੱਸ 'ਤੇ ਆ ਜਾਂਗੇ। ਮੋਟਰਸਾਈਕਲ 'ਤੇ ਆਏ ਸੀ, ਬੱਸ 'ਤੇ ਮੁੜ ਚੱਲੇ ਹਾਂ। ਲੈਣ ਬੁਲਟ ਆਏ ਸੀਗੇ, ਆ ਚੱਲੇ ਹਾਂ, ਆਪਦੇ ਵਾਲਾ ਵੀ ਖੜਾ ਚੱਲੇ। ਚਲੋ ਕੋਈ ਨਹੀਂ, ਮੋਟਰਸਾਈਕਲ ਖੜਾ ਦਿੰਦੇ, ਬੱਸ 'ਤੇ ਚੜ੍ਹਨਾ ਪੈ ਗਿਆ। ਹੁਣ ਆਪਾਂ ਜਾਵਾਂਗੇ ਪਿੰਡ ਨੂੰ ਬੱਸ 'ਤੇ। ਆਪਦਾ ਸਾਧਨ ਕਾਹਦਾ ਛੱਡ ਕੇ ਆਏ ਆ, ਆਹ ਜਾਂਦੇ ਆ ਤੁਰੇ।
ਲੈ ਜਾਏਗਾ।
ਉਹ ਅੱਡੇ 'ਤੇ ਉੱਥੇ ਆਪਾਂ ਨੂੰ ਬੱਸ ਉਤਾਰ ਗਈ, ਤੇ ਬੱਸ ਆਪਣੇ ਪਿੰਡ ਨੂੰ ਜਾਂਦੀ ਨਹੀਂ। ਹੁਣ ਕਿਸੇ ਨੂੰ ਫੋਨ ਲਾਉਂਦੇ ਆਂਗੇ,
ਜਾਣੇ ਆ ਅਸੀਂ।
ਦੇਖਦੇ ਆ ਕਿਹੜਾ ਲੈਣ ਆਉਂਦਾ ਸਾਨੂੰ। ਆਪਦੇ ਵਾਲਾ ਸਾਧਨ ਖੜਾਇਆ ਉੱਥੇ, ਹੋਰ ਹੀ ਸਾਈਕਲ ਲੈਣ ਸੀਗੇ, ਪਰ ਪਤਾ ਨਹੀਂ ਸੀਗਾ ਵੀ ਸਾਨੂੰ ਆਥਣ ਵੇਲੇ ਤੁਰ ਕੇ ਆਉਣਾ ਪੈਣਾ, ਆਪਦੇ ਵਾਲਾ ਵੀ ਨਹੀਂ ਕੋਲੇ ਹੋਣਾ।
ਚੱਲ ਕੋਈ ਗੱਲ ਨਹੀਂ, ਜਿਹੜਾ ਕੰਮ ਜਿਹੜੇ ਵੇਲੇ ਜਿਹੜੇ ਟਾਈਮ ਹੋਣਾ ਉਹ ਉਸੇ ਵੇਲੇ ਹੀ ਹੁੰਦਾ ਹੈਗਾ। ਚਲੋ ਹੁਣ ਅਸੀਂ ਪਿੰਡੋਂ ਇਹ ਮੁੰਡਾ ਸੱਦਿਆ ਹੈਗਾ, ਉਹ ਲੈਣ ਆਉਂਦਾ ਹੈਗਾ। ਰਾਹ 'ਚ ਤੁਰਦਿਆਂ ਤੁਰਦਿਆਂ ਨੂੰ ਆਪਣੇ ਪਿੰਡ ਵਾਲੇ ਮੁੰਡੇ ਮਿਲ ਗਏ ਮੋਟਰਸਾਈਕਲ ਤੇ। ਆਪਾਂ ਨੂੰ ਲੈ ਚੱਲੇ ਬਿਠਾ ਕੇ। ਆਹ ਪਸੀਨੇ ਦੀ ਮੌਜ ਆ ਆ ਬੈਠਾ ਚਾਰ ਜਾਣੇ ਆਰਾਮ ਨਾਲ ਬੈਠੇ ਆ। ਮੁੰਡਾ ਆਪਾਂ ਨੂੰ ਲੈਣ ਆ ਗਿਆ ਸੀਗਾ ਤੇ ਹੁਣ ਆਪਾਂ ਪਹੁੰਚ ਗਏ ਆ ਪਿੰਡ। ਘਰੇ ਵੈਸੇ ਅੱਜ ਇੰਤਜ਼ਾਰ ਸੀਗਾ ਵੀ ਘਰੇ ਅੱਜ ਨਵਾਂ ਮੋਟਰਸਾਈਕਲ ਆਊਗਾ। ਚਲੋ ਕੋਈ ਗੱਲ ਨਹੀਂ,
ਚੰਗਾ ਸਨੀ।
ਮਿਲਦੇ ਆ ਸੁਬਾਹ ਫਿਰ। ਚੰਗਾ ਵੀ, ਧੰਨਵਾਦ।
ਚੰਗਾ ਚੰਗਾ।
ਟਾਈਮ ਕਾਫੀ ਹੋ ਚੁੱਕਿਆ ਹੈਗਾ, ਕਵੇਲਾ ਹੋ ਚੁੱਕਿਆ। ਅੱਜ ਆਪਣਾ ਮੋਟਰਸਾਈਕਲ ਦਾ ਬਣਿਆ ਨਹੀਂ, ਇਰਾਦਾ ਆਪਣਾ ਪੂਰਾ ਸੀਗਾ ਵੀ ਅੱਜ ਮੋਟਰਸਾਈਕਲ ਲੈ ਕੇ ਹੀ ਆਉਣਾ ਗਾ। ਅਤੇ ਚਲੋ ਜਿਹੜਾ ਕੰਮ ਜਿਹੜੇ ਟਾਈਮ ਹੋਣਾ ਹੋਵੇ ਉਸੇ ਟਾਈਮ ਹੀ ਹੁੰਦਾ ਹੈਗਾ। ਅਤੇ ਅੱਜ ਮੋਟਰਸਾਈਕਲ ਦਾ ਆਪਣੇ ਦਾ ਰੇਟ ਸਹੀ ਨਹੀਂ ਸੀ ਲੱਗ ਰਿਹਾ, ਅਤੇ ਆਪਾਂ ਨੂੰ ਵੀ ਚਲੋ ਹੁੰਦਾ ਗਾ ਵੀ ਆਪਾਂ ਨੂੰ ਪੈਸੇ ਵਧੀਆ ਵੱਟੇ ਜਾਣ ਅਤੇ ਉਹੀ ਆਪਾਂ ਉੱਧਰ ਆਪਣਾ ਵਧੀਆ ਸਰ ਜੂਗਾ। ਆਪਣੇ ਮੋਟਰਸਾਈਕਲ ਦੇ ਅੱਜ ਪੈਸੇ ਵਧੀਆ ਨਹੀਂ ਸੀ ਮਿਲ ਰਹੇ, ਇਸ ਕਰਕੇ ਆਪਾਂ ਅੱਜ ਕੋਈ ਜਲਦਬਾਜ਼ੀ ਨਹੀਂ ਕੀਤੀ ਗੀ। ਅਤੇ ਬਾਕੀ ਕੱਲ੍ਹ ਨੂੰ ਜਾਵਾਂਗੇ ਸੁਬਾਹ ਵਾਸਤੇ, ਲੈਣਾ ਤਾਂ ਆਪਾਂ ਹੈਗਾ ਹੀ ਆ, ਸਰਨਾ ਤਾਂ ਹੈ ਨਹੀਂ ਗਾ। ਅੱਜ ਦਾ ਬਲੌਗ ਆਪਾਂ ਕਰਦੇ ਹਾਂ ਇੱਥੇ ਸਮਾਪਤੀ ਅਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਅਗਲੇ ਬਲੌਗ ਦੇ ਵਿੱਚ। ਆਹ ਬੱਚਾ ਸਾਡਾ ਅੱਜ ਨਹਾਤਾ ਧੋਤਾ ਰਹਿ ਗਿਆ, ਇਹਨੂੰ ਇੱਦਾਂ ਸੀਗਾ ਵੀ ਮੈਂ ਮੋਟਰਸਾਈਕਲ ਆਊਗਾ ਅੱਜ, ਤੇਲ ਚੋਊਂ ਅਤੇ ਮੈਨੂੰ ਅੱਜ ਪੈਸੇ ਮਿਲਣਗੇ, ਹੈ ਨਾ। ਅੱਜ ਦੇ ਬਲੌਗ ਦੀ ਆਪਾਂ ਕਰਦੇ ਹਾਂ ਸਮਾਪਤੀ ਅਤੇ ਮਿਲਦੇ ਹਾਂ ਕੱਲ੍ਹ ਨੂੰ ਆਪਾਂ ਅਗਲੇ ਬਲੌਗ ਦੇ ਵਿੱਚ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ। ਸਤਿ ਸ਼੍ਰੀ ਅਕਾਲ।